ਤੇ ਜਿਹੜੇ ਤਾਇਆ ਜੀ, ਉਹਨਾਂ ਦਾ ਕਿਹੋ ਜਿਹਾ ਰਿਸ਼ਤਾ ਰਿਹਾ?
ਹਾਂਜੀ ਹਾਂਜੀ,
ਕਿਉਂਕਿ ਮੈਂ ਜਦੋਂ ਕਈ ਪ੍ਰੋਗਰਾਮਾਂ ਦੇਖਿਆ, ਇੱਕ ਫਨੀ ਜਿਹਾ ਰਿਲੇਸ਼ਨ ਰਿਹਾ ਵਾ ਉਹਨਾਂ ਦਾ, ਇੱਕ ਮਜ਼ਾਕੀਆ ਅੰਦਾਜ਼ ਤੁਹਾਡੇ ਤਾਇਆ ਜੀ ਦਾ। ਫਾਦਰ ਤੁਹਾਡੇ ਥੋੜ੍ਹੇ ਸ਼ਾਂਤ ਸੁਭਾਅ ਦੇ ਲੱਗਦੇ ਆ, ਇਹੀ ਚੀਜ਼ ਹੈ ਕਿ ਕੁਝ ਹੋਰ ਹੈ?
ਨਹੀਂ ਨਹੀਂ, ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਹਾਂ।
ਐਸਾ ਹੈ ਕਿ ਜਦੋਂ ਆਪਾਂ ਪ੍ਰੋਗਰਾਮ 'ਤੇ ਜਦੋਂ ਜਾਂਦੇ ਸੀ ਨਾ, ਉਦੋਂ ਤਾਂ ਚਲੋ ਘਰੋਂ ਤੇ ਭਰਾ ਹੁੰਦੇ ਹੀ, ਚਲੋ ਜਾਂਦੇ ਇਕੱਠੇ ਸੀ, ਲੇਕਿਨ ਭਰਾ ਦਾ ਰਿਲੇਸ਼ਨ ਵੀ ਇੱਕ ਫਰੈਂਡ ਸਰਕਲ ਵੀ ਸੀ ਇਹਨਾਂ ਦਾ ਆਪਸੀ।
ਹੂੰ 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 ਹੂੰ। ਅੱਛਾ।
ਇੱਕ ਦੂਜੇ ਨੂੰ ਮਖੌਲ ਕਰਨਾ ਜਾਂ ਕਿੱਦਾਂ, ਉਹਨਾਂ ਨੂੰ ਕੋਈ ਇਹੋ ਜਿਹਾ ਨਹੀਂ ਸੀ ਵੀ ਕਿੱਦਾਂ ਵੀ ਕੋਈ ਨੇ ਕਿਸੇ ਨੇ ਗੁੱਸਾ ਕਰ ਲੈਣਾ ਜਾਂ ਕਿੱਦਾਂ, ਨਾ ਨਾ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹਾਂ ਹਾਂ।
ਭਰਾਵਾਂ ਵਰਗੇ ਰਹਿੰਦੇ ਸੀ, ਯਾਰਾਂ ਵਰਗੇ ਰਹਿੰਦੇ ਸੀ। ਹਰ ਕੋਈ ਗੱਲ ਉਹਨਾਂ ਦੇ ਲੁਕਾ ਨਹੀਂ ਸੀ ਹੈਗਾ ਉਹਨਾਂ ਦੇ, ਇੱਕ ਦੂਜੇ ਦੇ ਮਨ ਮੁਟਾਵ ਨਹੀਂ ਸੀ ਹੈਗਾ।
ਹੂੰ ਹੂੰ। ਮਤਲਬ ਪਿਆਰ ਤਾਂ ਕਹਿੰਦੇ ਇੰਨਾ ਸੀਗਾ, ਇੱਕ ਵਾਰੀ ਕੋਈ ਅਵਾਰਡ ਦਾ ਸੀਗਾ ਫੰਕਸ਼ਨ, ਕਾਫੀ ਵੱਡੇ ਪੱਧਰ 'ਤੇ ਸੀਗਾ, ਤੇ ਕਹਿੰਦੇ ਮੇਰੇ ਛੋਟੇ ਭਰਾ ਨੂੰ ਮਿਲ ਰਿਹਾ, ਮੈਂ ਵੀ ਨਹੀਂ ਜਾਣਾ ਹੈਗਾ ਕਹਿੰਦੇ।
ਜੀ ਹਾਂਜੀ ਹਾਂਜੀ ਹਾਂਜੀ, ਉਹ ਪਾਪਾ ਜੀ ਨੇ ਦੱਸੀ ਸੀ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਪਦਮ ਸ਼੍ਰੀ ਅਵਾਰਡ ਜਦੋਂ ਆਇਆ ਸੀ, ਤੇ ਉਦੋਂ ਵਾਕਈ ਇਹ ਗੱਲ ਸਹੀ ਹੈ ਕਿ ਜਦੋਂ ਸਿਰਹਾਣੇ ਥੱਲੇ ਚਿੱਠੀ ਆਈ ਸੀ, ਜਦੋਂ ਪਈ ਰਹੀ, ਅਸੀਂ ਵੀ ਛੋਟੇ ਹੁੰਦੇ ਸਾਨੂੰ ਵੀ ਇੰਨਾ ਕੋਈ ਪੜ੍ਹਿਆ ਲਿਖਿਆ ਅਸੀਂ ਵੀ ਮਤਲਬ ਇੰਨਾ ਜ਼ਿਆਦਾ ਸਾਨੂੰ ਪਤਾ ਨਹੀਂ ਸੀ ਹੁੰਦਾ ਵੀ ਕੋਈ ਚਿੱਠੀ ਦਾ ਕੀ ਚੱਕਰ ਹੈ।
ਹਾਂ ਹਾਂ। ਹੂੰ ਹੂੰ ਹੂੰ।
ਤੇ ਵਾਕਈ ਜਦੋਂ ਅਗਲੇ ਸਾਲ ਜਦੋਂ ਫੋਨ ਆਇਆ, ਜਦੋਂ ਉਹਨਾਂ ਨੂੰ ਪਾਪਾ ਜੀ ਨੂੰ ਵੀ ਤੁਸੀਂ ਫੇਰ ਦੁਬਾਰਾ ਤੁਹਾਨੂੰ ਇੱਕ ਵਾਰੀ ਅਵਾਰਡ ਦਾ ਆ ਰਿਹਾ, ਤੁਹਾਨੂੰ ਫੋਨ ਆਇਆ ਜੀ, ਲੈਟਰ ਆਈ ਹੈ, ਤੁਸੀਂ ਆ ਕਿਉਂ ਨਹੀਂ ਰਹੇ?
ਹਾਂ
ਉਹ ਫਿਰ ਜਦੋਂ ਪੜ੍ਹੇ ਲਿਖੇ ਸੀ ਕੁਛ, ਸਾਡੇ ਇੱਕ ਮੈਨੇਜਰ ਸੀ, ਉਹਨਾਂ ਨੂੰ ਪੜ੍ਹਾਈ ਚਿੱਠੀ, ਤੇ ਉਹਨਾਂ ਵਾਕਿਆ ਕਿਹਾ ਵੀ ਪਾਪਾ ਜੀ ਇਹ ਤੇ ਵਾਕਈ ਤੁਸੀਂ ਦੂਜੀ ਵਾਰੀ ਤੁਹਾਨੂੰ ਆ ਗਿਆ, ਤੁਸੀਂ ਗਏ ਕਿਉਂ ਨਹੀਂ?
ਹਾਂ।
ਉਹ ਫੇਰ ਵਾਕਈ ਫਿਰ ਉਹਨਾਂ ਦੇ ਕਹਿਣ 'ਤੇ ਫਿਰ ਉਹ ਗਏ ਜੀ ਉੱਥੇ ਅਵਾਰਡ ਲੈਣ।
ਹੂੰ।